ਜੇ ਅੱਜ ਸੁਚੇਤ ਹੋਵੋ ਅੱਜ ਸ਼ੋਮਣੀ ਕਾਲੀਦਸ ਦੀਆਂ ਜੜ੍ਹਾਂ ਨੂੰ ਤੇਜ਼ ਦੇਣ ਦਾ ਯਤਨ ਕੀਤਾ ਜਾ ਰਿਹਾ ਆ 2027 ਦਾ ਸਮਾਂ ਆ ਜਾਣਾ ਆ ਬਕਾਲੇ ਦੀ ਸਟੇਜ ਤੋਂ ਸਰਦਾਰ ਸੁਖਮੀਤ ਸਿੰਘ ਬਾਦਲ ਹੁਣੇ ਆਪ ਵੀ ਕਿਹਾ ਸੀ ਆ ਸਾਰੇ ਲੀਡਰ ਬੈਠੇ ਸਟੇਜ ਦੇ ਉੱਤੇ ਜورو ਸਾਹਿਬ ਕਿਰਪਾ ਕਰੇ ਕੋਈ ਸਮਾਂ ਚੰਗਾ ਆ ਗਿਆ ਜਿਹੜੀਆਂ ਘਾਟਾਂ ਸਾਨੂੰ ਲੱਗਦੀਆਂ ਜੇ ਆਪਣੇ ਤਹਈਆ ਕਰ ਲੈਣ ਸਰਕਲ ਜਥੇਦਾਰ ਕਿ ਮੈਂ ਹਰ ਇੱਕ ਪਿੰਡ ਵਿੱਚ 6-6 ਸਾਥ-ਹੱਥ ਮੈਂਬਰ ਬੂਥ ਕਮੇਟੀਆਂ ਬਣਾਉਣੀਆਂ ਕੋਈ ਤਾਕਤ ਨਹੀਂ ਤੁਹਾਨੂੰ ਹਰਾ ਸਕੇ ਉਹਨਾਂ ਨੇ ਕਿਹਾ ਬਈ ਜਿਹੜਾ 20 ਸਾਲ ਤੋਂ ਜ਼ਿਆਦਾ ਸਜ਼ਾ ਕੱਟ ਚੁੱਕਾ ਉਹਨੂੰ ਜੇਲ੍ਹ 'ਚ ਰੱਖਣ ਦਾ ਜਿਹੜਾ ਉਹਦਾ ਮੌਲਕ ਅਧਿਕਾਰ ਕਨਸਟੀਚਿਊਸ਼ਨਲ ਰਾਈਟ ਆ ਉਹ ਨਹੀਂਗਾ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਸਾਡੇ ਦਾ 34-34 ਸਾਲ ਦੇ ਅੰਦਰ ਆ ਸਾਰੇ ਇੱਕ ਇੱਕ ਘਰ ਦਾ ਜੀ ਦੇਸ਼ ਤੇ ਵਿਦੇਸ਼ ਤੇ ਵਿੱਚੋਂ ਉਹਨੂੰ ਇੱਕ ਵਾਰੀ ਸਾਹ ਨਾ ਲੈਣ ਦਿਓ ਭਰ ਦਿਓ ਭਈ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਜਿਹੜੇ 20 ਸਾਲ ਤੋਂ ਜ਼ਿਆਦਾ ਨਹੀਂ ਰੱਖੇ ਜਾ ਸਕਦੇ ਤਾਂ ਕਿ ਉਹ ਸਾਡੇ ਲੰਬੇ ਅਰਸੇ ਦੇ ਬੈਠੇ ਜਿਹੜੇ ਜੇਲ੍ਹਾਂ ਦੇ ਵਿੱਚ ਉਹਨਾਂ ਦਾ ਰਿਹਾਈ ਹੋ ਸਕੇ 2017 ਵਿੱਚ ਕਾਂਗਰਸ ਦੀ ਸਰਕਾਰ ਆਈ 5 ਸਾਲ ਬਿਆਦਬੀਆਂ ਦੇ ਮੁੱਦੇ ਤੇ ਅਕਾਲੀ ਦਲ ਨੇ ਕੋਸਿਆ ਹੋਰ ਕਿਸੇ ਪਾਸੇ ਕੋਈ ਗੱਲ ਨਹੀਂ ਚਲਾਈ ਤੇ 2017 ਤੋਂ 22 ਆ ਗਈ 22 ਦੇ ਵਿੱਚ ਆ ਜਿਹੜੀ ਆਪ ਵਾਲਿਆਂ ਦੀ ਝਾੜੂ ਪਾਰਟੀ ਆ ਇਹਨਾਂ ਨੇ ਕੀ ਕੰਮ ਕੀਤਾ ਇਹਨਾਂ ਨੇ ਵੀ ਉਹੀ ਕਾਰਜ ਕੀਤਾ ਜੋ ਕਾਂਗਰਸ ਕਰਦੀ ਸੀ ਅਕਾਲੀਆਂ ਨੂੰ ਕੋਸਣ ਤੋਂ ਸਵਾਇ ਹੋਰ ਕੋਈ ਕਾਰਜ ਨਹੀਂ ਕੀਤਾ ਅੱਜ ਤੱਕ ਵੀ ਮੈਂ ਦੇਖਦਾ ਸੀ ਅਸੈਂਬਲੀ ਦੇ ਵਿੱਚ ਜਦੋਂ ਇੱਕ ਪਾਸੇ ਡਿਬੇਟ ਕਰਨ ਦਾ ਸਮਾਂ ਸੀ ਕਿ ਬਿਆਦਬੀਆਂ ਹੋ ਰਹੀਆਂ ਐਕਟ ਬਣਾਉਣਾ ਐਕਟ ਦਾ ਅਕਾਲੀ ਦਲ ਨੇ ਵੀ ਬਣਾ ਕੇ ਭੇਜਿਆ ਸੀ ਐਕਟ ਕਾਂਰਸ ਨੇ ਵੀ ਬਣਾ ਕੇ ਭੇਜਿਆ ਸੀ ਸਫਲ ਨਹੀਂ ਹੋਏ ਉਹਦੇ ਵਿੱਚ ਕੀ ਹੁੰਦਾ ਸੀ ਸਾਰੇ ਦਾ ਸਾਰਾ ਭਾਂਡਾ ਅਕਾਲੀ ਦਲ ਦਵਾਲੇ ਜਿਹੜਾ ਹੈ ਉਹ ਭੰਨਿਆ ਜਾਂਦਾ ਸੀ ਇਹ ਵੀਰੋ ਸਾਜ਼ਿਸ਼ਿਆ ਬਹੁਤ ਵੱਡੀ ਚਾਹੇ ਕਾਂਗਰਸ ਜਮਾਤ ਹੋਵੇ ਚਾਹੇ ਆਪ ਜਮਾਤ ਹੋਵੇ ਤੇ ਚਾਹੇ ਦੂਸਰੀਆਂ ਹੋਣ ਫੋਰਸੇ ਜਿਹੜੀਆਂ ਦਿੱਲੀ ਬੈਠੀਆਂ ਉਹਨਾਂ ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਕਿ ਆਹ ਜਿਹੜੀ ਸ਼ੋਮਣੀ ਅਕਾਲੀ ਦਲ ਦੀ ਵਿਰਾਸਤ ਆ ਜਿਹੜੇ ਲੋਕ ਅਨਸਾਭ ਪਸੰਦਿਆ ਜਿਹੜੇ ਲੋਕ ਅੱਜ ਵੀ ਕਿਰਤ ਕਰਕੇ ਧਰਮ ਦੀ ਇੱਥੇ ਵੰਡ ਕੇ ਛਕਦੇ ਆ ਇੱਥੇ ਉੱਚ ਨੀਚ ਨਹੀਂ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਉਹ ਸੰਦੇਸ਼ ਦਿੱਤਾ ਜਾਂਦਾ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ ਇਹ ਅੱਜ ਚੰਗਾ ਨਹੀਂ ਲੱਗਦਾ ਕਿ ਸਭੇ ਇੱਕ ਤੌਰ ਦੇ ਉੱਤੇ ਇਹ ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦਾ ਬੜਾ ਯਤਨ ਆ ਇੱਕ ਆ ਹੁਣ ਨਵੀਂ ਦੁਕਾਨਦਾਰੀ ਖੁੱਲ ਗਈ ਆ ਮੈਂ ਤਾਂ ਦੁਕਾਨਦਾਰੀ ਕਹੂੰਗਾ ਇਹਨਾਂ ਦਾ ਵੀ ਕਾਰਜ ਕੀ ਆ ਦੇਖੋ ਦੋ ਤਰ੍ਹਾਂ ਬੰਦਾ ਜਿਹੜਾ ਮਰਦਾ ਦੋ ਤਰ੍ਹਾਂ ਬੰਦੇ ਦੀ ਕਿਰਦਾਰਕੁਸ਼ੀ ਹੁੰਦੀ ਆ ਜਥੇਦਾਰ ਗੁਰਚਾਨ ਸਿੰਘ ਟੋੜਾ ਪੰਜਾਬ ਦੇ ਨਾਇਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਭਾਵੇਂ ਦੋ ਜਥੇਬੰਦੀਆਂ ਦੇ ਮੁਖੀ ਸੀ ਪਰ ਲੋਕ ਕਹਿੰਦੇ ਸੀ ਇਹ ਤੁਰਦੀਆਂ ਫਿਰਦੀਆਂ ਜਥੇਬੰਦੀਆਂ ਉਹ ਮਨੁੱਖ ਜਥੇਬੰਦੀ ਬਣ ਜਾਂਦੇ ਆ ਜਿਹੜੇ ਨਿਸ਼ਕਾਮ ਸੇਵਾ ਕਰਦੇ ਆ ਤੇ ਕਈ ਵਾਰੀ ਫੇਰ ਆਪਾਂ ਜਾਤੀ ਕਿਰਦਾਰ ਦੀ ਕਿਰਦਾਰਕੁਸ਼ੀ ਕਰਦੇ ਕਰਦੇ ਜਥੇਬੰਦੀ ਨੂੰ ਟੱਕ ਲਾ ਦੇਨੇ ਮੈਂ ਤੁਹਾਨੂੰ ਸਾਵਧਾਨ ਕਰਨਾ ਚਾਹਨਾ ਕਿ ਅੱਜ ਸੁਚੇਤ ਹੋਵੋ ਅੱਜ ਸ਼ੋਮਣੀ ਕਾਲੀ ਦਲ ਦੀਆਂ ਜੜ੍ਹਾਂ ਨੂੰ ਤੇਜ਼ ਦੇਣ ਦਾ ਯਤਨ ਕੀਤਾ ਜਾ ਰਿਹਾ ਉਸ ਮੁੰਡ ਦੇ ਸੱਟ ਮਾਰਨ ਦਾ ਯਤਨ ਕੀਤਾ ਜਾ ਰਿਹਾ ਜਾਗੋ ਉਠੋ ਤਕੜੇ ਹੋਈਏ ਆਪਾਂ ਤੇ ਆਪਾਂ ਇਹ ਜਿਹੜਾ ਸਮਾਂ ਚੱਲ ਰਿਹਾ ਆ 2027 ਦਾ ਸਮਾਂ ਆ ਜਾਣਾ ਆ ਬਕਾਲੇ ਦੀ ਸਟੇਜ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੇ ਆਪ ਵੀ ਕਿਹਾ ਸੀ ਆ ਸਾਰੇ ਲੀਡਰ ਬੈਠੇ ਸਟੇਜ ਦੇ ਉੱਤੇ ਜੁਰੂ ਸਾਹਿਬ ਕਿਰਪਾ ਕਰਨ ਜੇ ਕੋ ਸਮਾਂ ਚੰਗਾ ਆ ਗਿਆ ਜਿਹੜੀਆਂ ਘਾਟਾਂ ਸਾਨੂੰ ਲੱਗਦੀਆਂ ਜਿੱਥੇ-ਜਿੱਥੇ ਮਹਿਸੂਸ ਹੁੰਦਾ ਸਾਰੀਆਂ ਦੂਰ ਕਰਾਂਗੇ ਸੋ ਤਕੜੇ ਹੋਈਏ ਜਥੇਬੰਦਕ ਹੋਈਏ ਜੇ ਆਪਣੇ ਤਹਈਆ ਕਰ ਲੈਣ ਸਰਕਲ ਜਥੇਦਾਰ ਕਿ ਮੈਂ ਹਰ ਇੱਕ ਪਿੰਡ ਵਿੱਚ 6-6 ਸਾਥ-ਸਾਥ ਮੈਂਬਰ ਬੂਥ ਕਮੇਟੀਆਂ ਬਣਾਉਣੀਆਂ ਕੋਈ ਤਾਕਤ ਨਹੀਂ ਤੁਹਾਨੂੰ ਹਰਾ ਸਕੇ ਤੇ ਮੈਂ ਅੱਜ ਦੇ ਅੰਡੇ ਤੋਂ ਇਲਾਵਾ ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਚਾਹਨਾ ਆ ਪਿਛਲੇ ਦਿਨੀ ਸੁਪਰੀਮ ਕੋਰਟ ਦੀ ਇੱਕ ਜਜਮੈਂਟ ਆਈ ਆ chromo committee ਦੇ ਕਾਲੀ ਦਾ ਲੰਬੇ ਅਰਸੇ ਦਾ ਇਸ ਮੂਵਮੈਂਟ ਨੂੰ ਮੂਵਮੈਂਟ ਬਣਾ ਕੇ ਲੜ ਰਿਹਾ ਕਿ ਬੰਦੀ ਸਿੰਘ ਜਿਹੜੇ ਆ ਉਹ ਸਾਡੇ ਰਿਹਾ ਕਿਤੇ ਜਾਣ ਪਰ ਹੁਣ ਆਨਰੇਬਲ ਸੁਪਰੀਮ ਕੋਰਟ ਨੇ ਆ ਪਿਛਲੇ ਦਿਨੀ ਕਿਉਂਕਿ ਗਰੇਵਾਲ ਸਾਹਿਬ ਬੈਠੇ ਚਮਚੀਮਾ ਸਾਹਿਬ ਬੈਠੇ ਆ ਇਹਨੇ ਮਲਾਂਕਣ ਵੀ ਕੀਤਾ ਹੁਣ ਉਹਨਾਂ ਨੇ ਕਿਹਾ ਵੀ ਜਿਹੜਾ 20 ਸਾਲ ਤੋਂ ਜ਼ਿਆਦਾ ਸਜ਼ਾ ਕੱਟ ਚੁੱਕਾ ਉਹਨੂੰ ਜੇਲ੍ਹ 'ਚ ਰੱਖਣ ਦਾ ਜਿਹੜਾ ਉਹਦਾ ਮੌਲਕ ਅਧਿਕਾਰ ਕਨਸਟੀਚਿਊਸ਼ਨਲ ਰਾਈਟ ਆ ਉਹ ਨਹੀਂਗਾ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਸਾਡੇ ਦਾ 34-34 ਸਾਲ ਦੇ ਅੰਦਰ ਆ ਮੈਂ ਅੱਜ ਕੱਲ ਇੱਕ ਚਿੱਠੀ ਵੀ ਲਿਖੀ ਆ ਹੁਣ ਤੁਸੀਂ ਇੱਕ ਯਤਨ ਕਰਿਓ ਕੋਈ ਲੜਾਈ ਨਹੀਂ ਲੜਨੀ ਅੱਜ ਸਾਰੇ ਬੱਚੇ ਤੁਹਾਡੇ ਇੰਟਰਨੈਟ ਜਾਣਦੇ ਆ ਇੱਕ ਇੱਕ ਅਕਾਲੀ ਵਰਕਰ ਉਹਨਾਂ ਦੇ ਪੋਰਟਰਾਂ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜੀ ਮੰਗ ਕਰੋ ਸੁਪਰੀਮ ਕੋਰਟ ਦੀ ਜਜਮੈਂਟ ਲਾ ਕੇ ਲੱਖਾਂ ਦੀ ਤਦਾਦ ਵਿੱਚ ਭਵੇਂ ਤੁਸੀਂ ਪਹਿਲਾਂ ਵੀ ਦਸਤਖਤ ਕਰਕੇ ਦਿੱਤੇ ਸ਼ੋਮਨੀ ਕਬੇਟੀ ਨੂੰ 26 ਲੱਖ ਲੋਕਾਂ ਨੇ ਦਾਅਵਾ ਕੀਤਾ ਸੀ ਪਰ ਸਮਾਂ ਨਹੀਂ ਦਿੱਤਾ ਗਵਰਨਰ ਸਾਹਿਬ ਨੂੰ ਮਿਲੇ ਹੁਣ ਤੁਸੀਂ ਇੰਟਰਨੈਟ ਰਾਹੀਂ ਸੈਂਟਰ ਸਰਕਾਰ ਦਾ ਪੋਰਟਲ ਖੋਲ ਲਓ ਉਸ ਪੋਰਟਲ ਦੇ ਵਿੱਚ ਸਾਰੇ ਇੱਕ ਇੱਕ ਘਰ ਦਾ ਜੀ ਦੇਸ਼ ਤੇ ਵਿਦੇਸ਼ ਤੇ ਵਿੱਚੋਂ ਉਹਨੂੰ ਇੱਕ ਵਾਰੀ ਸਾਹ ਨਾਲ ਲੈਣ ਦਿਓ ਭਰ ਦਿਓ ਭਈ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਜਿਹੜੇ 20 ਸਾਲ ਤੋਂ ਜ਼ਿਆਦਾ ਨਹੀਂ ਰੱਖੇ ਜਾ ਸਕਦੇ ਤਾਂ ਕਿ ਉਹ ਸਾਡੇ ਲੰਬੇ ਅਰਸੇ ਦੇ ਬੈਠੇ ਜਿਹੜੇ ਜੇਲ੍ਹਾਂ ਦੇ ਵਿੱਚ ਉਹਨਾਂ ਦਾ ਰਿਹਾਈ ਹੋ ਸਕੇ ਦੂਸਰੀ ਬੇਨਤੀ ਇੱਕ ਮੈਂ ਜਨਤਕ ਤੌਰ ਤੇ ਵੀ ਕਰ ਲਵਾਂ ਕਿਉਂਕਿ ਇਹ ਸਰਕਾਰ ਜਿਹੜੀ ਆ ਇਹਨੇ ਮੈਂ ਆਪ ਕੋਟਾਂ ਦੇ ਵਿੱਚ ਰਹਿਣਾ ਵਕੀਲ ਵੀ ਆ ਤੇ ਮੈਂ ਦੇਖਦਾ ਸੀ ਗਰੇਵਾਲ ਸਾਹਿਬ ਜਿਨਨੇ ਐਲਮਾਂ ਦੇ ਆ ਜਿਨਨੇ ਕਲਾਸ 4 ਆ ਜਾਂ ਹੋਰ ਆ ਦੂਜੇ ਤੀਜੇ ਦਰਜੇ ਤੀਜੇ ਜਮਤੇ ਦਰਜੇ ਦੇ ਕੋਈ ਹਰਿਆਣੇ ਦਾ ਕੋਈ ਰਾਜਸਥਾਨ ਦਾ ਈਵਨ ਕੇ ਪਟਵਾਰੀ ਤੁਸੀਂ ਦੇਖੋਗੇ ਉਹ ਵੀ ਤੁਹਾਨੂੰ ਰਾਜਸਥਾਨ ਚੋਂ ਬਦੇਰੇ ਮਿਲਣਗੇ ਇਹ ਸਾਡਾ ਕਲਚਰ ਨਹੀਂ ਸੀ ਜਿਹੜਾ ਸਾਡੇ ਕਲਚਰ ਚ ਦੇਸ਼ ਆ ਕੇ ਰਾਜਸਥਾਨ ਤੋਂ ਉਹਨੂੰ ਕੀ ਪਤਾ ਬਈ ਮਿਊਟੇਸ਼ਨ ਕਿਦਾਂ ਸੈਂਕਸ਼ਨ ਹੁੰਦੀ ਆ ਉਹਨੂੰ ਕੀ ਪਤਾ ਬਈ ਇੱਥੇ ਦੀਆਂ ਕਦਰਾਂ ਕੀਮਤਾਂ ਇੱਥੋਂ ਦੀਆਂ ਪਰਦਾਂ ਕੀ ਆ ਸੋ ਸਰਕਾਰ ਦੇ ਖਿਲਾਫ ਬਹੁਤ ਲੰਮਾ ਬੋਲਿਆ ਜਾ ਸਕਦਾ ਮੈਂ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਸ਼ਹੀਦਾਂ ਦੀਆਂ ਯਾਦਾਂ ਵੀ ਮਨਾਈਏ ਪਰ ਆਪਾਂ ਆਪ ਵੀ ਯਤਨ ਕਰੀਏ ਇਹ ਤੁਹਾਡੀ ਜਥੇਬੰਦੀ ਸ਼ਹੀਦਾਂ ਦੀ ਜਥੇਬੰਦੀ ਆ ਜਿਹਦੇ ਵਿੱਚ ਲੱਖਾਂ ਮੈਂ ਸਮਝਦਾ ਪੁਰਾਣੇ ਸਾਡੇ ਸ਼ਹੀਦ ਜਿਨ੍ਹਾਂ ਨੇ ਆਪਣੀਆਂ ਲਹੂ ਤੇ ਮਿੰਜਾਂ ਨਾਲ ਇਸ ਫਲਵਾੜੀ ਨੂੰ ਸਿੰਜਿਆ ਇਹ ਅਕਾਲੀ ਦਲ ਹੋਂਦ ਵਿੱਚ ਲਿਆਂਦਾ ਸੀ ਗੁਰੂ ਸਾਹਿਬ ਕਿਰਪਾ ਕਰਨ ਜਿੱਥੇ ਆਪਾਂ ਛੜਦਾ ਦੇ ਫੁੱਲ ਭੇਟ ਕਰਦੇ ਆ ਉਥੇ ਇਹ ਵੀ ਅਰਦਾਸ ਕਰੀਏ ਕਿਉਂਕਿ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਉਹ ਕਿਸੇ ਰਜੇਮੇ ਕਰ ਨਹੀਂ ਆ ਸਕੇ ਮੇਰੀ ਚੀਮਾ ਸਾਹਿਬ ਨੇ ਵੀ ਕਿਹਾ ਡਿਊਟੀ ਲਈ ਸੀ ਸੋ ਮੈਂ ਪਿਛਲੇ ਸਾਲ ਵੀ ਤੁਹਾਡੇ ਦਰਸ਼ਨ ਕੀਤੇ ਸੀ ਇਸ ਵਾਰ ਵੀ ਦਰਸ਼ਨ ਕਰੂੰਗਾ ਤੇ ਮੈਂ ਆਇਆ ਵੀ ਹਾਂ ਅੰਤ ਦੇ ਵਿੱਚ ਆਪਾਂ ਇੱਕ ਅਰਦਾਸ ਵੀ ਕਰੀਏ ਉਹ ਕਿਹੜੀ ਅਰਦਾਸ ਆ ਜਿਹੜੀ ਅਰਦਾਸ ਸਤਿਗੁਰ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਨੂੰ ਗੁਰੂ ਕਰਕੇ ਜਾਣਦੇ ਗੁਰੂ ਦੀ ਸਿੱਖਿਆ ਤੇ ਵੀ ਚੱਲਣ ਦਾ ਯਤਨ ਕਰਨਾ ਜਿਹੜਾ ਇਹ ਜਥੇਬੰਦੀ ਦਾ ਮੁੱਖ ਆਦੇਸ਼ ਹੈ ਬਹੁਤ-ਬਹੁਤ ਧੰਨਵਾਦ